ਇਹ ਸ੍ਰੀ darbar sahib ਦਾ ਇਹ ਰੈਪਲੀਕਾ ਮਾਡਲ ਬਣਾ ਕੇ ਤੇ ਇੱਥੇ ਤਿਆਰ ਕਰਕੇ ਇਹ ਪਾਰਕ ਅੰਦਰ ਲਗਾਇਆ ਗਿਆ। ਆ ਸਾਰਾ ਜੋ ਬਣਾਇਆ ਗਿਆ ਸਰੋਵਰ ਦੇ ਪਰਪਸ ਲਈ ਬਣਾਇਆ ਗਿਆ। ਆ ਸਰੋਵਰ ਇਹਦੇ ਵਿੱਚ ਇਹ ਦਿਖਾਇਆ ਗਿਆ ਸੀ ਕਿ ਇਹ 'ਚ ਪਾਣੀ ਭਰਿਆ ਜਾਏਗਾ ਤੇ ਸਰੋਵਰ ਹੋਏਗਾ। ਇਹ ਲਾਈਵ ਤਸਵੀਰਾਂ ਉੱਥੋਂ ਨੇ ਜਿਸ ਪਾਰਕ ਅੰਦਰੇ ਬਣਾਇਆ ਗਿਆ। ਇੱਥੇ ਕੁਤਬ ਮੀਨਾਰ ਬਣਾਇਆ ਗਿਆ, ਇੰਡੀਆ ਗੇਟ ਬਣਾਇਆ ਗਿਆ, ਹੋਰ ਬਹੁਤ ਕੁਝ ਇੱਥੇ ਬਣਾਇਆ ਗਿਆ ਹੈ, ਲੇਕਿਨ ਇਹ ਮਰਿਆਦਾ ਦੇ ਉਲਟ ਆ, ਇਹ ਕਿਸੇ ਸੂਰਤ ਅੰਦਰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਸੀ। ਇਹ ਬਹੁਤ ਵੱਡਾ ਕਾਂਡ ਸੀ। ਨਹੀਂ ਤੇ ਇੱਕ ਐਸਾ ਰੈਪਲੀਕਾ ਮਾਡਲ ਬਣਾਤਾ ਗਿਆ ਸੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਇਸ ਪਵਿੱਤਰ ਸਥਾਨ ਦਾ, ਜਿਸ ਨੂੰ ਮਾਲਕ ਨੇ ਆਪ ਸਿਰਜਣਾ ਕੀਤਾ ਹੋਵੇ, ਉਸ ਦਾ ਐਸਾ ਇਹ ਰੈਪਲੀਕਾ ਮਾਡਲ ਤਿਆਰ ਕੀਤਾ ਗਿਆ ਸੀ ਜੋ ਕਿਸੇ ਵੀ ਸੂਰਤ ਅੰਦਰ ਬਰਦਾਸ਼ਤ ਨਹੀਂ ਹੋ ਸਕਦਾ। ਇਹ ਟੂਰਿਸਟ ਸਪੌਟ ਆ, ਇੱਥੇ ਇੰਡੀਆ ਗੇਟ ਬਣਿਆ, ਇੱਥੇ ਲਾਲ ਕਿਲਾ ਬਣਾਇਆ ਇਹਨਾਂ ਨੇ, ਇੱਥੇ ਕੁਤਬ ਮੀਨਾਰ ਬਣਾਇਆ, ਪਰ ਗੁਰੂ ਸਾਹਿਬ ਦੇ ਪਵਿੱਤਰ ਸਥਾਨ ਦੀ ਰੈਪਲੀਕਾ ਨਹੀਂ ਬਣਾਇਆ ਜਾ ਸਕਦਾ।
ਹਾਂਜੀ।
ਕੋਈ ਮਸਜਿਦ ਆ, ਕੁਤਬ ਮੀਨਾਰ ਆ, ਇੰਡੀਆ ਗੇਟ ਆ, ਪਰ ਇਹ ਪਿਕਨਿਕ ਸਪੌਟ ਅੰਦਰ ਸ੍ਰੀ darbar sahib ਦਾ ਸਥਾਨ ਨਹੀਂ ਬਣਾਇਆ ਜਾ ਸਕਦਾ। ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਜੋ ਪਵਿੱਤਰ ਸਥਾਨ ਆ, ਉਸ ਦਾ ਰੈਪਲੀਕਾ ਬਣਾ ਕੇ ਜੋ ਕੀਤਾ ਗਿਆ, ਇਹਦੇ ਨਾਲ ਸੰਗਤਾਂ ਦੇ ਮਨ 'ਚ ਬਹੁਤ ਰੋਸ ਸੀਗਾ, ਜਿਸ ਦੀ ਕੀ ਜਾਣਕਾਰੀ ਮੈਂ ਕੱਲ ਰਾਤ ਦੀ ਪ੍ਰਸ਼ਾਸਨ ਦਿੱਤੀ। ਸਵੇਰੇ ਸੱਤ ਵਜੇ ਤੋਂ ਕਮਿਸ਼ਨਰ ਜਿਹੜੇ ਇੱਥੋਂ ਦੇ ਮਿਸਟਰ ਭਾਰਤੀ, ਉਹ ਮੇਰੇ ਨਾਲ ਸੰਪਰਕ ਸੀ। ਉਹਨਾਂ ਮੈਨੂੰ ਕਿਹਾ ਸੀ ਸਵੇਰੇ ਸੱਤ ਵਜੇ ਮੈਂ ਇਹਦਾ ਕੰਮ ਸ਼ੁਰੂ ਕਰਾ ਦੂੰਗਾ ਡਿਸਮੈਂਟਲਿੰਗ ਦਾ, ਔਰ ਇੱਕ ਦਿਨ ਦੇ ਅੰਦਰ ਅੰਦਰ ਕੋਸ਼ਿਸ਼ ਕਰਕੇ ਇਹਨੂੰ ਡਿਸਮੈਂਟਲ ਕਰਾਵਾਂਗੇ। ਸੋ ਸਾਰਾ ਸਟਾਫ ਮਸ਼ੀਨਾਂ ਲੈ ਕੇ ਪਹੁੰਚ ਗਿਆ, ਸਾਡੇ ਵੀ ਮੈਂਬਰ ਸਾਹਿਬਾਨ ਇੱਥੇ ਡਟੇ ਨੇ। ਮੈਂ ਸੰਗਤ ਨੂੰ ਜਾਣਕਾਰੀ ਦੇਣਾ ਚਾਹੁੰਦਾ, ਇਹ ਸਾਰਾ ਕਵਰ ਕਰਦੇ ਪਏ ਨੇ, ਆ ਤੁਸੀਂ ਦੇਖ ਸਕਦੇ ਜੇ ਇਹ ਸਾਰਾ ਕਾਰ ਚੱਲ ਰਿਹਾ। ਲਾਈਵ ਤਸਵੀਰਾਂ ਮੈਂ ਤੁਹਾਨੂੰ ਦਿਖਾ ਰਿਹਾ ਇੱਥੋਂ। ਇਹ ਲਾਈਵ ਤਸਵੀਰਾਂ ਜਿੱਥੇ ਸ੍ਰੀ darbar sahib ਦਾ ਇਹ ਮਾਡਲ ਬਣਾਇਆ ਗਿਆ, ਉੱਥੋਂ ਦੀਆਂ ਲਾਈਵ ਤਸਵੀਰਾਂ ਨੇ।
ਆਹ ਦੇਖੋ, ਆਹ ਦਰਵਾਜ਼ਾ ਵੀ ਰੱਖਿਆ ਗਿਆ, ਪਰ ਇਹ ਸਾਰੇ ਸਾਰਾ ਡਿਸਮੈਂਟਲ ਹੁਣ ਕੀਤਾ ਜਾ ਰਿਹਾ ਹੈ। ਇਹ ਸਾਰੀਆਂ ਲਾਈਵ ਤਸਵੀਰਾਂ ਨੇ ਇੱਥੋਂ ਦੀਆਂ। ਇਹ ਸਰੋਵਰ ਵੀ ਬਣਾਉਣ ਦੀ ਤਿਆਰੀ ਕੀਤੀ ਗਈ ਸੀ, ਜਿਸ 'ਚ ਬਾਅਦ 'ਚ ਪਾਣੀ ਪਾ ਕੇ ਇਸ ਨੂੰ ਸਰੋਵਰ ਦੱਸਿਆ ਜਾਣਾ ਸੀ, ਜਿਹੜਾ ਕਿ ਮਰਿਆਦਾ ਦੇ ਬਿਲਕੁਲ ਖਿਲਾਫ ਆ। ਇਸ ਨੂੰ ਡਿਸਮੈਂਟਲਿੰਗ ਦਾ ਪ੍ਰੋਸੈਸ ਸ਼ੁਰੂ ਹੋ ਗਿਆ। ਮੈਂ ਤੁਹਾਨੂੰ ਲਾਈਵ ਤਸਵੀਰਾਂ 'ਚ ਦਿਖਾ ਰਿਹਾ ਹਾਂ ਕਿਸ ਤਰ੍ਹਾਂ ਮਸ਼ੀਨਾਂ ਆ ਗਈਆਂ ਨੇ ਸਾਰੀਆਂ ਔਰ ਡਿਸਮੈਂਟਲਿੰਗ ਕਰਾਉਣੀ ਸ਼ੁਰੂ ਕਰ ਦਿੱਤੀ ਗਈ ਆ। ਇਹ ਸਕ੍ਰੈਪ ਤੋਂ ਬਣਾਇਆ ਹੋਇਆ ਮਾਡਲ ਆ। ਇਹ ਸਾਰੇ ਮੈਂਬਰ ਸਾਹਿਬਾਨ ਇੱਥੇ ਰਹਿਣਗੇ ਤੇ ਇਹਨੂੰ ਇਹਨੂੰ ਅਸੀਂ ਡਿਸਮੈਂਟਲ ਕਰਾ ਕੇ ਹੀ। ਇਹ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਜਿਨ੍ਹਾਂ ਦੇ ਅਥਕ ਪ੍ਰਯਾਸਾਂ ਸਦਕੇ ਐਸੇ ਉਪਰਾਲੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਕੀਤੇ ਜਾਂਦੇ ਨੇ। ਜਦੋਂ ਇਹ ਜਾਣਕਾਰੀ 'ਚ ਆਇਆ, ਇਸ ਨੂੰ ਤੁਰੰਤ ਇਸ ਤੇ ਕਾਰਵਾਈ ਕੀਤੀ ਔਰ ਇਸ ਨੂੰ ਹਟਵਾਉਣ ਦਾ ਪ੍ਰੋਸੈਸ ਜਿਹੜਾ ਮੈਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਹਾਂ, ਇਹ ਲਾਈਵ ਤਸਵੀਰਾਂ ਨੇ ਇਹ ਉਸ ਪਾਰਕ ਦੀਆਂ ਜਿੱਥੇ ਪੰਜਾਬੀ ਬਾਗ ਸਥਿਤ, ਜਿੱਥੇ ਇਹ ਰੈਪਲੀਕਾ ਮਾਡਲ ਬਣਾਇਆ ਗਿਆ ਸੀਗਾ। ਆਹ ਤੁਸੀਂ ਦੇਖ ਰਹੇ ਜੇ ਕਿਸ ਤਰੀਕੇ ਇਹ ਸਰੋਵਰ ਦਾ ਮਾਡਲ ਬਣਾਇਆ ਗਿਆ ਔਰ ਇਹ ਸਾਰਾ ਚੁੱਕ ਕੇ ਲਿਜਾਇਆ ਜਾ ਰਿਹਾ ਸਮਾਨ, ਸਾਰੇ ਸਾਰਾ ਇੱਥੋਂ ਹਟਾਇਆ ਜਾ ਰਿਹਾ, ਡਿਸਮੈਂਟਲ ਕੀਤਾ ਜਾ ਰਿਹਾ। ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨ ਇੱਥੇ ਪਹੁੰਚੇ ਹੋਏ ਨੇ ਔਰ ਜਿਵੇਂ ਤੁਸੀਂ ਦੇਖ ਰਹੇ ਜੇ, ਕੁਝ ਘੰਟਿਆਂ ਦੇ ਅੰਦਰ ਅੰਦਰ ਹੀ ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਜੇ, ਇਹ ਲਾਈਵ ਤਸਵੀਰਾਂ ਉੱਥੋਂ ਨੇ ਜਿਸ ਪਾਰਕ ਅੰਦਰੇ ਬਣਾਇਆ ਗਿਆ। ਇੱਥੇ ਕੁਤਬ ਮੀਨਾਰ ਬਣਾਇਆ ਗਿਆ, ਇੰਡੀਆ ਗੇਟ ਬਣਾਇਆ ਗਿਆ, ਹੋਰ ਬਹੁਤ ਕੁਝ ਇੱਥੇ ਬਣਾਇਆ ਗਿਆ ਹੈ, ਲੇਕਿਨ ਇਹ ਮਰਿਆਦਾ ਦੇ ਉਲਟ ਆ, ਇਹ ਕਿਸੇ ਸੂਰਤ ਅੰਦਰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਸੀ। ਸੋ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਜੇ, ਇਹ ਕੁਝ ਘੰਟਿਆਂ ਦੇ ਅੰਦਰ ਅੰਦਰ ਹੀ ਸਾਰਾ ਡਿਮੋਲਿਸ਼ ਕਰਕੇ ਹਟਾ ਦਿੱਤਾ ਗਿਆ। ਔਰ ਹਟ ਜਾਓ, ਹਟ ਜਾਓ, ਹਟ ਜਾਓ, ਹਟ ਜਾਓ, ਮਾੜਾ ਮਾੜਾ ਮਾੜਾ, ਹਟ ਜਾਓ, ਹਟ ਜਾਓ, ਹਟ ਜਾਓ, ਧਿਆਨ ਧਿਆਨ ਧਿਆਨ। ਇਹ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਜੇ ਇੱਥੋਂ ਦੀਆਂ। ਇਹ ਸਾਰਾ ਸਾਰਾ ਸੰਗ ਹਟਾ ਦਿੱਤਾ ਗਿਆ ਹੈ ਔਰ ਕੁਝ ਘੰਟਿਆਂ ਦੇ ਅੰਦਰ ਅੰਦਰ ਇਸ ਰੈਪਲੀਕਾ ਮਾਡਲ ਨੂੰ ਇੱਥੋਂ ਹਟਾ ਦਿੱਤਾ ਜਾਊਗਾ। ਮੈਂ ਸੰਗਤ ਦਾ ਧੰਨਵਾਦ ਕਰਦਾ ਜਿਹੜੇ ਹਮੇਸ਼ਾ ਹੀ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਸਹਿਯੋਗ ਦਿੰਦੇ ਨੇ। ਆਪ ਜੀ ਦੇ ਆਸ਼ੀਰਵਾਦ ਸਦਕੇ, ਸਹਿਯੋਗ ਸਦਕੇ ਹੀ ਇਹ ਬਹੁਤ ਵੱਡੀਆਂ ਜਿੱਤਾਂ ਪ੍ਰਾਪਤ ਹੁੰਦੀਆਂ ਨੇ। ਇਹ ਬਹੁਤ ਵੱਡਾ ਕਾਰਨ ਸੀ, ਨਹੀਂ ਤੇ ਇੱਕ ਐਸਾ ਰੈਪਲੀਕਾ ਮਾਡਲ ਬਣਾਤਾ ਗਿਆ ਸੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਇਸ ਪਵਿੱਤਰ ਸਥਾਨ ਦਾ, ਜਿਸ ਨੂੰ ਮਾਲਕ ਨੇ ਆਪ ਸਿਰਜਣਾ ਕੀਤਾ ਹੋਵੇ, ਉਸ ਦਾ ਐਸਾ ਇਹ ਰੈਪਲੀਕਾ ਮਾਡਲ ਤਿਆਰ ਕੀਤਾ ਗਿਆ ਸੀ ਜੋ ਕਿਸੇ ਵੀ ਸੂਰਤ ਅੰਦਰ ਬਰਦਾਸ਼ਤ ਨਹੀਂ ਹੋ ਸਕਦਾ। ਇਹ ਟੂਰਿਸਟ ਸਪੌਟ ਆ, ਇੱਥੇ ਇੰਡੀਆ ਗੇਟ ਬਣਿਆ, ਇੱਥੇ ਲਾਲ ਕਿਲਾ ਬਣਾਇਆ ਇਹਨਾਂ ਨੇ, ਇੱਥੇ ਕੁਤਬ ਮੀਨਾਰ ਬਣਾਇਆ, ਪਰ ਗੁਰੂ ਸਾਹਿਬ ਦੇ ਪਵਿੱਤਰ ਸਥਾਨ ਦੀ ਰੈਪਲੀਕਾ ਨਹੀਂ ਬਣਾਇਆ ਜਾ ਸਕਦਾ। ਸੋ ਮੈਂ ਫਿਰ ਤੋਂ ਧੰਨਵਾਦ ਕਰਦਾ ਸੰਗਤ ਦਾ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਜੇ ਜੋ ਸਾਰੇ ਕਾਰ ਚੱਲ ਰਹੇ ਨੇ, ਤੁਰੰਤ ਇਸ ਨੂੰ ਹਟਾਇਆ ਜਾ ਰਿਹਾ ਸਾਰਾ ਕਵਰ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।